ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਬਠਿੰਡੇ ਸ਼ਹਿਰ ਦੇ ਪਰਛਾਵੇਂ ਦਾ ਪਿੰਡ ਆ ਪਿੰਡ ਜੋਗਾਨੰਦ। ਜੋਗਾਨੰਦ ਪਿੰਡ ਦੇ ਵਿੱਚ ਵੱਧਦੀ ਹੋਈ ਬਸਤੀ ਗਿੱਲ ਬਸਤੀ ਦੇ ਵਿੱਚ ਮੈਂ ਪੱਤੀ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਬਾਈ ਹੁਣਾਂ ਦੀ ਤਾਜੀ ਸੂਈ ਮੈਂਹ ਵਿਕਾਊ ਆ। ਪਹਿਲਾਂ ਦੱਸ ਦਵਾਂ ਮਿੱਤਰੋ, ਮੈਂਹ ਸੂਣ ਤੋਂ ਬਾਅਦ ਬਸ ਜਦੋਂ ਸੂਈ ਆ ਉਦੋਂ ਬੱਚਾ ਜਿਹੜਾ ਕੱਟੀ ਦਿੱਤੀ ਸੀ ਬੜੀ ਸੋਹਣੀ, ਪਰ ਕੱਟੀ ਹੋ ਗਈ ਆ ਮਿੱਤਰੋ ਰੱਬ ਨੂੰ ਪਿਆਰੀ। ਤੇ ਪਰ ਮੈਂਹ ਜੇਰ ਜੂਰ ਓਕੇ ਦੀ ਰਿਪੋਰਟ ਪਾਈ ਹੋਈ ਆ, ਮੈਂਹ ਦੇ ਕੋਲੇ ਪਈ ਆ, ਸਾਰਾ ਕੁਝ ਓਕੇ ਆ ਜਮਾਂ, ਬਸ ਕੱਲਾ ਬੱਚਾ ਜ਼ਰੂਰ ਚਲਾਣੇ ਪਾ ਗਿਆ। ਮੈਂਹ ਵੱਡੀ ਵੁੱਡੀ, ਸਿੰਗ ਜ਼ਰੂਰ ਦੇਸੀ ਆ, ਬਾਕੀ ਮੈਂਹ ਲੇਵੇ ਵੱਲੋਂ ਖਰੀ ਆ। ਉਹ ਕਰਦੇ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈ ਲਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੀਰੇ?
ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ।
ਸਿਹਤਾਂ ਪਰਿਵਾਰ ਸੁਣਾ।
ਹਾਂ, ਸਾਰੇ ਠੀਕ ਠਾਕ ਹੈ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ?
ਨਾਮ ਮੇਰਾ ਕਰਮਜੀਤ ਆ।
ਤੇ ਕਰਮਜੀਤ ਬਾਈ, ਘਰ ਆਪਣਾ ਆ ਗਿਆ ਜੋਗਾਨੰਦ ਪਿੰਡ ਦੇ ਗਿੱਲ ਪੱਤੀ ਦੇ ਵਿੱਚ, ਹਨਾ?
ਹਾਂ ਹਾਂ, ਜਿਹੜਾ ਪੁਰਾਣਾ ਛੱਪੜ ਆ ਪਿੰਡ ਦੇ ਵਿੱਚ, ਉਹਦੇ ਕੋਲ ਆਪਣਾ ਘਰ ਆ।
ਪੁਰਾਣੇ ਛੱਪੜ ਦੇ ਕੋਲੇ। ਅੱਛਾ, ਮੈਂਹ ਸੂ ਪਈ ਫਿਰ ਬਾਈ, ਹੈ?
ਹਾਂ, ਮੈਂਹ ਸੂ ਪਈ।
ਤੇ ਕੱਟੀ ਮਰੀ ਦੇਗੀ ਬਾਈ?
ਕੱਟੀ ਮਰੀ ਦੇਗੀ ਯਾਰ।
ਠੀਕ ਹੈ ਬਾਈ, ਜੇਰ ਜੂਰ ਤਾਂ ਪਾਤੀ ਇਹਨੇ, ਹਨਾ?
ਜੇਰ ਜੂਰ ਓਕੇ ਜਮਾਂ ਵੀਰੇ।
ਹਾਂ, ਅੱਛਾ, ਇਹ ਪਿਛਲੇ ਸੂਏ ਤੂੰ ਕਹਿੰਦਾ ਇਹਦਾ ਬੱਚਾ ਮਾਰਾ, ਮਿਲਦੀ ਮੁਲਦੀ ਸਹੀ ਰਹੀ ਬਾਈ?
ਹਾਂ, ਮਿਲਦੀ, ਥਾਪੀ ਮਾਰ ਕੇ ਬਹਿ ਜਾਂਦੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਉਵੇਂ ਹੀ ਮਿਲ ਪੈਂਦੀ ਹੈ।
ਹਾਂ, ਹਾਂ।
ਠੀਕ ਹੈ ਬਾਈ, ਠੀਕ ਹੈ। ਚੋਣ ਨੂੰ ਠੰਡੀ ਹੈ ਕਰਮਾਂ।
ਹਾਂ।
ਅੱਛਾ ਬਾਈ, ਸੂਆ ਕਿੰਨਵਾਂ ਸੂਈ ਹੈ ਇਹ?
ਸੂਆ ਇਹ ਚੌਥਾ ਕਹੂਗੀ ਬਾਈ ਯਾਰ।
ਚੌਥਾ ਸੂਆ ਸੂਈ।
ਹਾਂ।
ਕਿੰਨਾ ਦੁੱਧ ਦਿੱਤਾ ਹੋਇਆ ਇਹਨੇ ਪਿਛਲੇ ਸੂਏ?
ਦੁੱਧ ਆਪਣੇ ਕੋਲ ਤਾਂ ਯਾਰ ਬਾਈ 12-13 ਲੀਟਰ ਖੁੱਲ੍ਹਾ ਦਿੱਤਾ ਮੱਝ ਨੇ।
12-13 ਲੀਟਰ ਖੁੱਲ੍ਹਾ ਦੁੱਧ ਦਿੰਦੀ ਰਹੀ ਆ। ਚੋਣ ਚਾਣ ਕਿਵੇਂ ਆ ਬਾਈ?
ਚੋਣ ਚ ਥਣਾਂ ਥੁਣਾਂ ਦੀ ਫੁੱਲ ਗਾਰੰਟੀ ਆਪਣੀ।
ਓਕੇ ਆ ਜਮਾਂ।
ਹਾਂ।
ਜੇ ਕੋਈ ਐਂ ਹੀ ਭਰਾ ਘਰੇ ਰੱਖਣ ਵਾਲਾ ਲੈ ਜਾਵੇ, ਉਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਨਹੀਂ, ਉਲਾਂਭਾ ਕੋਈ ਨਹੀਂ ਆਉਂਦਾ।
ਠੀਕ ਹੈ। ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਆਪਾਂ 1.20 ਦਾ ਮੁੱਲ ਕਰਦੇ ਹਾਂ, 1.10 ਦੀ ਦੇ ਦਾਂਗੇ ਯਾਰ।
ਮੇਰਾ ਮਾਣ ਤਾਣ ਕਿੰਨਾ ਕਰਦੇ ਹੋਰ?
ਹੈਂ?
ਹੋਰ ਮੇਰਾ ਮਾਣ ਤਾਣ।
ਚੱਲ 1.5 ਦੀ ਦੇ ਦਾਂਗੇ ਤੇਰੀ ਖਾਤਰ, ਘੱਟ ਤਾਂ ਨਹੀਂ।
ਬਸ ਠੀਕ ਹੈ। ਹੋਰ ਕਰਦੀਂ ਕੋਈ ਮੌਕੇ ਤੇ, ਹਨਾ?
ਹਾਂ, ਹਾਂ।
ਲੈ ਵੀ ਮਿੱਤਰੋ, 1,05,000 ਦੇ ਵਿੱਚੋਂ 19-21 ਮਾਣ ਤਾਣ ਹੋ ਜੂ। ਉਵੇਂ ਮੈਂਹ 1,20,000 ਦੀ ਸੀ ਅੱਜ ਮਾਰਕੀਟ ਦੇ ਵਿੱਚ, 25 ਦੀ ਵੀ ਵਿਕ ਜਾਂਦੀ ਜੇ। ਚਲੋ 15-20 ਤੁਸੀਂ ਕੱਟੀ ਦਾ ਕੱਟ ਲਓ ਭਰਾਵੋ, ਜਦੋਂ ਮਾਰੀ ਗਈ ਹੁਣ। ਤੇ ਪਰ ਮੈਂਹ ਦੁੱਧ ਵਾਲੀ ਆ, ਮੈਂਹ ਤੇ 12-13 ਕਿਲੋ ਦੁੱਧ ਬਾਈਆਂ ਦਾ ਖੁੱਲ੍ਹਾ ਡੁੱਲਾ ਹੀ ਚੋਂਦੇ ਰਹੇ, ਕਰਮ ਵਾਲੀ ਦਾ ਥੱਲੋਂ ਲਿਆ ਬਾਈ। ਬਾਡੀ ਬਣਤਰ ਵੱਲੋਂ ਵੱਡੀ ਵੁੱਡੀ ਮੈਂਹ, ਛੋਟੀ ਨਾ ਮੰਨਿਆ ਜੇ ਕੋਈ, ਪੂਰੀ ਚੰਗੀ ਮੈਂਹ ਆ, ਸਾਂਭੀ ਬੜੀ ਆ ਸੋਹਣੀ ਰਾਮ ਬਾਈਆਂ ਦਾ ਐਤਕੀਂ ਸਾਂਭੀ ਵੀ ਬਹੁਤ ਵਧੀਆ ਸੀ, ਹਨਾ। ਕੱਟੀ ਵੀ ਬੜੀ ਚੰਗੀ ਦਿੱਤੀ ਸੀ ਮਿੱਤਰੋ ਕਰਮ ਵਾਲੀ ਨੇ। ਚਲੋ ਜੋ ਮੁਕੱਦਰ ਹੁੰਦਾ, ਜੋ ਸਮਾਂ ਹੁੰਦਾ, ਦਾਤੇ ਨੇ ਇਹਦਾ ਸਾਹ ਹੀ ਇੰਨੇ ਲਿਖੇ ਸੀ ਜਿੰਨੇ ਇਹਨੇ ਪੂਰੇ ਅੰਦਰ ਮੈਂਹ ਦੇ ਕਰਨੇ ਸੀ। ਔਰ ਕੱਟੀ ਸ਼ੁਕਰ ਆ ਵਧੀਆ ਸੂ ਪਈ ਆ ਕਰਮ ਵਾਲੀ ਨੇ, ਬਹੁਤ ਡਾਢਾ ਚੰਗਾ। ਅੱਛਾ ਬਾਈ, ਨੰਬਰ ਦੱਸੀਂ ਕਰਮਜੀਤ ਬਾਈ ਆਪਣਾ।
ਨੰਬਰ 98153।
ਜੀ। ਗਾ।
10161।
ਇੱਕ ਵਾਰੀ ਹੋਰ ਬੋਲ ਦਿਓ ਜੀ।
98153 10161।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਕਰਮਜੀਤ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ। ਉਹ ਵੀ ਮੈਂਹ ਵੇਚਣੀ ਆ ਬਾਈ?
ਹਾਂ, ਉਹ ਵੀ ਵੇਚਣੀ ਆ।
ਉਹਦਾ ਕੀ ਡਿਟੇਲ ਆ ਬਾਈ?
ਉਹਦੇ ਵੀਰੇ ਗਰਮੀ ਦਾ ਕਰਕੇ ਹੈਗਾ ਸੀ ਇਹਦੇ ਥੱਲੇ 10 ਲੀਟਰ ਦੁੱਧ, 2 ਲੀਟਰ ਘਟ ਗਈ, 8 ਲੀਟਰ ਹੈਗਾ, ਥਾਪੀ ਤੇ ਮਿਲਦੀ ਆ।
ਥਾਪੀ ਤੇ ਮਿਲਦੀ ਆ।
ਚਾੜ ਪਾ ਲਾ ਬਹਿ ਜਾ, ਕੱਟੀ ਨਹੀਂ ਲੈਂਦੀ।
ਕੱਟੀ ਨਹੀਂ ਲੈਂਦੀ।
ਹਾਂ।
ਕੱਟੀ ਹੈਗੀ ਆ ਵੈਸੇ?
ਕੱਟੀ ਆ ਬੈਠੀ ਆ।
ਨਾਲ ਦੇ ਦਿਆਂਗੇ ਜੇ ਕੋਈ ਮੰਗੇ।
ਨਾਲ ਦੇ ਦਿਆਂਗੇ, ਕੋਈ
ਠੀਕ ਆ ਬਾਈ, ਠੀਕ ਆ। ਚੋਣ ਚਾਣ ਕਿਵੇਂ ਆ ਬਾਈ ਇਹਦਾ? ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਕਰਮਜੀਤ ਬਾਈ?
ਇਹ ਦੇ ਦਾਂਗੇ 1.15 15 ਦੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਝੋਟੀ ਵੇਖ ਸਕਦੇ ਹੋ ਤੁਸੀਂ, ਟਿਕਾਣੇ ਦੀ ਆ।
ਆਹ ਲੇਵਾ ਲੂਵਾ ਭਾਂਡਾ ਸਾਵਾ ਜਿੰਨੀ ਹੈਗੀ ਆ ਬਈ ਡਾਢੀ ਚੰਗੀ ਕਹਿ ਸਕਦੇ ਆ। ਬਾਕੀ ਬਈ 3 ਕੁ ਮਹੀਨੇ ਦੋਵਾਂ ਦੀ ਸੂਈ ਹੋਊਗੀ ਨਾ ਬਾਈ?
ਹਾਂਜੀ।
2 ਕੁ ਮਹੀਨੇ ਤਾਂ ਹੋ ਗਏ ਹੋਣਗੇ ਸੂਈ ਨੂੰ।
2 ਕੁ ਮਹੀਨੇ ਹੋਇਆ ਬਸ ਯਾਰ।
ਹਾਂ, ਇੱਥੇ ਹੀ ਆ 2-3 ਮਹੀਨੇ ਹੀ ਆ।
ਹਾਂ, 2 3 ਨਹੀਂ ਹੋਏ, 2 ਤੋਂ ਮੰਨ ਲਾ 5-4 ਦਿਨ ਹੋਣਗੇ ਬਸ।
ਲੈ ਵੀ ਮਿੱਤਰੋ, ਕਿਉਂਕਿ ਆਪਾਂ ਨਾ ਤਾਂ ਝੋਟੀ ਦਾ ਲੇਵੇ ਦੇ ਵਿੱਚ ਜ਼ਰੂਰ ਉਨੀ ਕੀ ਸਾਈਡ ਹੈਗੀ, ਪਾਸਾ ਜ਼ਰੂਰ ਮੰਨ ਕੇ ਆਇਆ ਜੀ। ਬਾਕੀ ਚੋਣ ਚਾਣ ਨੂੰ ਥਣ ਥਣ ਓਕੇ ਹਨਾ ਬਾਈ?
ਓਕੇ ਆ ਵੀਰੇ ਜਮਾਂ।
ਠੀਕ ਹੈ ਬਾਈ। ਅੱਛਾ, ਹੋਰ ਕਿਹੜਾ ਜਾਨਵਰ ਦੱਸ ਦੇ ਹੁਣ?
ਇੱਕ ਗਾਈ ਆਪਣੇ ਕੋਲ।
ਆਹ ਗਾਂ ਦੱਸ ਲੈ, ਇਹ ਵੀ ਵਿਖਾਈ ਦੇ ਹੁਣ, ਕੱਢ ਲਿਆ ਬਾਹਰ ਨੂੰ ਇਹਨੂੰ, ਨਿਬੇੜ ਦਈਏ ਕੰਮ ਕਰੀਏ ਵਿਹਲਾ ਤੈਨੂੰ। ਨਹੀਂ ਮਿੱਤਰੋ, ਇਹਦੇ ਥੱਲੇ ਕਿੰਨਾ ਦੁੱਧ ਆ ਵੀਰੇ?
ਇਹਦਾ ਥੱਲੇ
10 ਲੀਟਰ ਵੀਰੇ।
ਬੱਚਾ ਹੈ ਨਹੀਂ ਆ, ਬੱਚਾ ਮਰਿਆ ਵਾ।
ਬੱਚਾ ਇਹਦਾ ਵੀ ਮਰਿਆ ਹੋਇਆ ਹੈ।
ਹਾਂ।
ਬਣੀ ਬੁਣੀ ਆ ਵੀਰੇ ਕੋਈ ਕਿ ਨਹੀਂ?
ਵੀਰੇ ਅੱਜ ਹੀ ਚੈੱਕ ਕਰਾਈ, ਉਹ ਲਫਾਫਾ ਪਿਆ ਗੱਭਣ।
ਹਾਂ, ਗੱਭਣ ਆ ਬਾਈ?
ਹਾਂ, 2 ਮਹੀਨਿਆਂ ਦੀ ਗੱਭ ਆ ਪੂਰੀ।
ਬਈ 2 ਮਹੀਨੇ ਦੀ ਗੱਭ ਆ।
ਹਾਂ, ਚੈੱਕ ਕਰਾ ਕੇ ਲਿਜਾ ਸਕਦਾ ਅਗਲਾ ਆਪਦੀ।
ਬਸ ਠੀਕ ਆ ਬਾਈ। ਲੈ ਮਿੱਤਰੋ, ਤੋਕੜ ਗੱਭਣ ਵੈੜ ਆ, 2 ਮਹੀਨੇ ਦੇ 10 ਦਿਨਾਂ ਦੀ ਗੱਭਣ ਬਾਈ ਨੇ ਚੈੱਕ ਕਰਵਾਤੀ ਆ, ਤੁਸੀਂ ਆਪਦੇ ਕਰਵਾ ਕੇ 2 ਮਹੀਨਿਆਂ ਦੀ। ਠੀਕ ਆ ਕਰਮਜੀਤ ਬਾਈ, ਕਿੰਨੇ ਦੀ ਦੇ ਦਿਆਂਗੇ ਇਹ?
ਇਹ ਦੇ ਦਾਂਗੇ 40 ਚੁਲੀ ਦੀ ਯਾਰ।
ਮਾਣ ਤਾਣ ਕਰਦੀ ਖੁੱਲਾ ਡੁੱਲਾ ਹਾਂ, ਤੇ ਹੁਣ ਕੱਟੀ ਰੱਖਣੀ ਕਿ ਇਹ ਵੀ ਵੇਚ ਦਈਏ?
ਕਰ ਦਾਂਗੇ ਤਾਂ ਮਾਣ ਤਾਣ। ਕਿਹੜੀ?
ਬੱਲੀ ਠੀਕ ਆ, ਜਾਣ ਦੇ ਵੀ।
ਇਹ ਤਾਂ ਕੀ ਕਰ ਰਹੇ ਕਿ ਚੱਲ ਪਾ ਦੇ ਇਹਦੀ ਵੀ ਯਾਰ, ਕੁਛ ਨਹੀਂ ਹੁੰਦਾ।
ਜਾ ਝੋਟੀ ਵੀ ਵੇਖ ਲਓ ਯਾਰ, ਵੇਖੀ ਜਾਊ ਬਾਈ, ਇਹਦਾ ਵੀ ਨਿਬੇੜੋ ਕੰਮ। ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਦੇ ਦਾਂਗੇ 45 45 ਦੀ।
45 ਪੁੰਦ। ਠੀਕ ਆ ਬਾਈ,
ਬੰਨ ਵਾਲੀ ਆ ਝੋਟੀ ਦਾ, ਜੇ ਕੋਈ ਸਾਂਭਣ ਵਾਲਾ ਹੋਵੇ ਤਾਂ।
ਹਾਂ ਬਣਨ ਵਾਲੀ ਹੋਈ ਹੈ ਹਨਾ। ਲੈ ਵੀ ਮਿੱਤਰੋ, ਇਹ ਚਾਰ ਜਾਨਵਰ ਬਾਈ ਦੇ, ਕਿਉਂਕਿ ਬਾਈ ਨੂੰ ਡਿਊਟੀ ਲੱਗੀ ਕਰਕੇ ਇਸ ਕਰਕੇ ਵੇਚਣੇ ਆ ਬਾਈ ਨੇ ਸਾਰੇ ਜਾਨਵਰ। ਨੰਬਰ ਆਪਾਂ ਬਾਈ ਦਾ ਜਿਹੜਾ ਉਹ ਸਕਰੀਨ ਤੇ ਲਾ ਦਿਆਂਗੇ, ਉਸ ਤੇ ਕਰ ਲਿਆ ਜੇ ਗੱਲਬਾਤ। ਪਿੰਡ ਜੋਗਾਨੰਦ, ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਬਿਲਕੁਲ ਪਰਛਾਵੇਂ ਦਾ ਪਿੰਡ।